ਇਦੋਂ ਘਟੀਆ ਤੇ ਇਦੋਂ ਮਤਲਬ ਨਿਕੰਮੀ ਸਰਕਾਰ ਕਿਹੜੀ ਹੋ ਸਕਦੀ ਹੈ? ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਆ, ਉਤਰਿਆ ਥੱਲੇ ਉਹ ਜਿਹੜੀ ਡਰਾਮੇ ਵਾਲੀ ਸਟੇਜ ਤੋਂ। ਪੰਜਾਬ ਸਰਕਾਰ ਜਿਹੜੀ ਹੈ ਉਹ ਬਿਲਕੁਲ ਮੋਦੀ ਤੇ ਅਮਿਤ ਸ਼ਾਹ ਦੇ ਪੈਰਾਂ 'ਚ ਵਿਛ ਚੁੱਕੀ ਹੈ। ਇਹ ਐਮਐਸਪੀ ਜਿਹੜੀ ਦੇਣੀ ਹੈ, ਇਹਨਾਂ ਨੇ ਖੈਰਾਤ ਦੇਣੀ ਹੈ ਵੀ ਕੋਈ ਚੀਜ਼ ਕਿਸੇ ਨੂੰ ਭੀਖ 'ਚ ਦੇਣੀ ਹੈ। ਤਕਰੀਬਨ 35 ਤੋਂ 40% ਕੇਂਦਰੀ ਪੂਲ ਦੇ ਵਿੱਚ ਤਾਂ ਇਕੱਲਾ ਪੰਜਾਬ ਆਪਣੀ ਹਿੱਸੇਦਾਰੀ ਦਿੰਦਾ ਆ, ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਖਰੀਦਦੀਆਂ ਨੇ। ਗੈਰ ਕਾਨੂੰਨੀ ਕੰਮ ਮੋਦੀ ਦੀ ਤੇ ਖੱਟੜ ਦੀ ਬੀਜੇਪੀ ਸਰਕਾਰ ਕਰ ਰਹੀ ਹੈ।
ਜੀ।
ਕਿ ਅੱਜ ਤੇ ਇਹ ਲੱਗਦਾ ਕਿ ਕਿਸਾਨ ਮਾਰਿਆ ਜਾਊਗਾ, ਕੱਲ ਨੂੰ ਹਿੰਦੁਸਤਾਨ ਦਾ ਹਰ ਵਿਅਕਤੀ ਮਾਰਿਆ ਜਾਊਗਾ। ਉਹ ਜਿਹੜਾ ਡਰਾਮਾ ਕਰਨ ਵਾਲਾ ਸੀਗਾ ਨਾ ਐਕਟਰ ਭਗਵੰਤ ਮਾਨ, ਉਤਰਿਆ ਥੱਲੇ, ਲੋਕਾਂ ਨੇ ਤੈਨੂੰ ਬੜਾ ਵੱਡਾ ਫਤਵਾ ਦਿੱਤਾ ਆ ਔਰ ਉਸ ਫਤਵੇ ਦਾ ਤੂੰ ਨਾ ਲੋਕਾਂ ਦਾ ਇਵਜ਼ਾਨਾ ਵਾਪਸ ਕਰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਜ਼ਿਲ੍ਹਾ ਕਾਂਗਰਸ ਜੋ ਕਿ ਫਤਿਹਗੜ੍ਹ ਸਾਹਿਬ ਦੀ ਸਮੂਹ ਕਾਂਗਰਸ ਵਰਕਰਾਂ ਤੇ ਹਲਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਦੇ ਵਿੱਚ ਕਿਸਾਨ ਬਚਾਓ ਮਾਰਚ ਜਿਹੜਾ ਕੱਢਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਜੋ ਹਲਕਾ ਸਾਬਕਾ ਵਿਧਾਇਕ ਨੇ ਕੁਲਜੀਤ ਸਿੰਘ ਨਾਗਰਾ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਕਿ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨਾਗਰਾ ਸਾਹਿਬ, ਅੱਜ ਦਾ ਮਾਰਚ ਕੱਢਿਆ ਜਾ ਰਿਹਾ, ਜਿਹੜਾ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇੱਕ ਵਾਰ ਦੇਖੋ, ਅੱਜ ਦਾ ਜੋ ਇਹ ਟਰੈਕਟਰ ਮਾਰਚ ਹੈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ, ਜੋ ਮੋਦੀ ਸਰਕਾਰ ਦਾ ਰਵੱਈਆ ਹੈਗਾ ਆ, ਜੋ ਕਿਸਾਨਾਂ ਦੀਆਂ ਮੰਗਾਂ ਨੇ, ਮੰਗਾਂ ਦੇ ਹੱਕ 'ਚ ਤੇ ਮੋਦੀ ਸਰਕਾਰ ਦਾ ਜਿਹੜਾ ਰਵੱਈਆ ਹੈਗਾ, ਜਿਹੜੇ ਕਿਸਾਨ ਵੀਰ ਸਾਡੇ ਆਪਣੇ ਹੱਕਾਂ ਦੇ ਵਾਸਤੇ, ਹੱਕਾਂ ਦੀ ਆਵਾਜ਼ ਉਠਾਉਣ ਵਾਸਤੇ ਹਿੰਦੁਸਤਾਨ ਦਾ ਕਿਸਾਨ ਜਿਹੜਾ ਦਿੱਲੀ ਵੱਲ ਨੂੰ ਕੂਚ ਕਰ ਰਿਹਾ ਸੀਗਾ, ਪੰਜਾਬ ਦੇ ਤੇ ਹਰਿਆਣਾ ਦੇ ਬਾਰਡਰ ਦੇ ਉੱਤੇ ਜਦੋਂ ਉਹਨਾਂ ਨੂੰ ਰੋਕ ਲਿਆ ਗਿਆ ਔਰ ਜਿਹੜਾ ਗੈਰ ਮਨੁੱਖੀ ਉਹਨਾਂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹਰਿਆਣਾ ਦੀ ਸਰਕਾਰ ਦਾ, ਕੇਂਦਰ ਦੀਆਂ ਏਜੰਸੀਆਂ ਵੱਲੋਂ, ਕੇਂਦਰ ਵੱਲੋਂ, ਉਹਦੇ ਖਿਲਾਫ ਤੇ ਮੰਗਾਂ ਦੇ ਹੱਕ ਵਿੱਚ ਇਹ ਜਿਹੜਾ ਹੈਗਾ ਆ, ਇਹ ਅੱਜ ਦਾ ਇੱਕ ਤਰੀਕੇ ਦੇ ਨਾਲ ਇਹ ਜਿਹੜਾ ਟਰੈਕਟਰ ਮਾਰਚ ਹੈ, ਤਾਂ ਕਿ ਇਹ ਜਿਹੜਾ ਗੈਰ ਸੰਵਿਧਾਨਕ ਗੈਰ ਕਾਨੂੰਨੀ ਕੰਮ ਮੋਦੀ ਦੀ ਤੇ ਖੱਟੜ ਦੀ ਬੀਜੇਪੀ ਸਰਕਾਰ ਕਰ ਰਹੀ ਹੈ, ਉਹਨਾਂ ਦੇ ਪ੍ਰਤੀ ਜਾਗਰੂਕਤਾ ਔਰ ਕਿਸਾਨਾਂ ਦੇ ਹੱਕਾਂ ਦੇ ਵਿੱਚ ਖੜੇ ਹੋਣ ਦਾ ਇੱਕ ਛੋਟਾ ਜਿਹਾ ਉਪਰਾਲਾ ਆ ਇਹ ਅੱਜ ਜਿਹੜਾ ਮਾਰਚ ਹੈ।
ਜੀ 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 ਜੀ। ਨਾਗਰਾ ਸਾਹਿਬ, MSP ਦੀ ਗੱਲ ਕਰਦੇ ਆ, MSP 10 lakh crore ਜਿਹੜਾ ਕਿ ਸਾਲ ਦਾ ਖਰਚ ਹੁੰਦਾ, ਕਿਵੇਂ ਦੇਣਗੇ? ਸਰਕਾਰ ਕਹਿੰਦੀ ਹੈ ਕਿ ਕਿਵੇਂ ਕਰਾਂਗੇ ਅਸੀਂ ਜੋ MSP?
10 lakh crore ਤਾਂ ਉਹ ਮਤਲਬ ਕੁਛ ਇੱਕ ਇੰਡਸਟਰੀਲਿਸਟਾਂ ਦਾ ਹੀ ਮਾਫ ਕਰਤਾ ਉਹਨਾਂ ਨੇ ਪਿਛਲੇ ਸਮੇਂ 'ਚ ਮੋਦੀ ਨੇ।
10 ਲੱਖ ਕਰੋੜ ਜਿਹੜਾ ਉਹਨਾਂ ਨੇ ਦੇਣਾ ਆ, ਉਹਨੇ ਕਿਤੇ ਫ੍ਰੀ ਦੇਣਾ ਆ? ਮੈਂ ਬੜਾ ਬੜਾ ਇਹ ਬੀਜੇਪੀ ਦਾ ਮੀਡੀਆ, ਆਰਐਸਐਸ ਦਾ ਮੀਡੀਆ ਰੌਲਾ ਪਾ ਰਿਹਾ ਹੈ ਕਿ 10 ਲੱਖ ਕਰੋੜ ਦੀ ਐਮਐਸਪੀ ਦੇਣੀ ਪਊਗੀ। ਪਹਿਲੀ ਗੱਲ ਤਾਂ ਇਹ ਜਿਹੜੀ ਇਹ ਦੱਸ ਰਹੇ ਨੇ 10 ਲੱਖ ਕਰੋੜ ਹੈ ਹੀ ਨਹੀਂ। ਇਹਨਾਂ ਨੂੰ ਸਮਾਨ ਕਿੱਥੋਂ ਮਿਲਦਾ ਆ? ਤਕਰੀਬਨ 35 ਤੋਂ 40% ਕੇਂਦਰੀ ਪੂਲ ਦੇ ਵਿੱਚ ਤਾਂ ਇਕੱਲਾ ਪੰਜਾਬ ਆਪਣੀ ਹਿੱਸੇਦਾਰੀ ਦਿੰਦਾ ਆ, ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਖਰੀਦਦੀਆਂ ਨੇ। ਕੁਝ ਹਿੱਸੇਦਾਰੀ ਹਰਿਆਣਾ ਦਿੰਦਾ ਆ, ਕੁਝ ਹਿੱਸੇਦਾਰੀ ਜਿਹੜੀ ਹੈਗੀ ਹੈ ਉਹ ਥੋੜ੍ਹੀ ਜਿਹੀ ਹਿੱਸੇਦਾਰੀ ਮੱਧ ਪ੍ਰਦੇਸ਼ ਦਿੰਦਾ ਆ, ਥੋੜ੍ਹੀ ਜਿਹੀ ਹਿੱਸੇਦਾਰੀ ਜਿਹੜੀ ਹੈਗੀ ਆ ਯੂਪੀ ਚੋਂ ਆਉਂਦੀ ਹੈ। ਇਹਨਾਂ ਦੇ ਕੋਲੇ ਤਾਂ ਕਿਤੇ ਖਰੀਦਣ ਨੂੰ ਕੋਈ ਦਾਣਾ ਨਹੀਂ ਦਿੰਦਾ, ਕਿਉਂਕਿ ਜਿਹੜੇ ਪ੍ਰਦੇਸ਼ ਬਾਕੀ ਦੇ ਨੇ ਉਹਨਾਂ ਦੇ ਅੰਦਰ ਜਿਹੜਾ ਕੁਝ ਹੁੰਦਾ ਆ ਉਹ ਉਹਨਾਂ ਦੇ ਪ੍ਰਦੇਸ਼ ਦੇ ਵਿੱਚੋਂ ਬਾਹਰ ਹੀ ਨਹੀਂ ਆ ਸਕਦਾ, ਸਗੋਂ ਉਹਨਾਂ ਨੂੰ ਉਲਟਾ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਚੋਂ, ਰਾਜਸਥਾਨ ਚੋਂ ਭੇਜਣਾ ਪੈਂਦਾ। ਇਹ ਜਿਹੜੀ ਇਹਨਾਂ ਦੀ ਇਹ ਜਿਹੜੀ ਗੱਲ ਕਰ ਰਹੇ ਨੇ, ਇਹ ਐਮਐਸਪੀ ਜਿਹੜੀ ਦੇਣੀ ਹੈ, ਇਹਨਾਂ ਨੇ ਖੈਰਾਤ ਦੇਣੀ ਹੈ ਵੀ ਕੋਈ ਚੀਜ਼ ਕਿਸੇ ਨੂੰ ਭੀਖ 'ਚ ਦੇਣੀ ਹੈ? ਕਿਸੇ ਦੀ ਪੈਦਾਵਾਰ ਦਾ ਮੁੱਲ ਦੇਣਾ ਤੁਸੀਂ। ਪੈਦਾਵਾਰ ਦਾ ਮੁੱਲ ਜਿਹੜਾ ਆ, ਪੈਦਾਵਾਰ ਦਾ ਮੁੱਲ ਹੈ ਜਿਹੜਾ, ਉਹ ਕੀ ਅਸੀਂ ਇੰਡਸਟਰੀਲਿਸਟ ਨੂੰ ਨਹੀਂ ਦਿੰਦੇ? ਕੀ ਅਸੀਂ ਜਿਹੜਾ ਵੀ ਕੋਈ ਵਿਅਕਤੀ ਕਿਸੇ ਤਰ੍ਹਾਂ ਦੀ ਕੋਈ ਪੈਦਾਵਾਰ ਕਰਦਾ ਆ, ਕੋਈ ਇੰਡਸਟਰੀਲਿਸਟ ਪੈਦਾਵਾਰ ਕਰਦਾ, ਕੋਈ ਕਿਸਾਨ ਪੈਦਾਵਾਰ ਕਰਦਾ, ਕੋਈ ਹੋਰ ਵਿਅਕਤੀ ਪੈਦਾਵਾਰ ਕਰਦਾ, ਕੀ ਅਸੀਂ ਉਹਦਾ ਮੁੱਲ ਨਹੀਂ ਦਿੰਦੇ? ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਕਿਸਾਨ ਹੀ ਹੈ ਜਿਹਦਾ ਮੁੱਲ ਸਰਕਾਰ ਤੈਅ ਕਰਦੀ ਹੈ। ਕੋਈ ਬੂਟ ਬਣਾਉਣ ਦੀ ਕੰਪਨੀ ਹੈ, ਉਹਦਾ ਮੁੱਲ ਸਰਕਾਰ ਤੈਅ ਕਰਦੀ ਹੈ। ਕੋਈ ਲੋਹਾ ਬਣਾਉਣ ਦੀ ਕੰਪਨੀ ਹੈ।
ਕਾਰਨ ਕੀ, ਕਿਉਂ ਨਹੀਂ ਦੇ ਰਹੀ ਐਮਐਸਪੀ? ਕਾਰਨ ਕੀ ਆ?
ਕਾਰਨ ਇਹ ਹੈਗਾ ਆ ਕਿ ਇਹ ਇੱਕ ਬਹੁਤ ਵੱਡਾ ਮਾਫੀਆ ਇਸ ਵੇਲੇ ਜਿਹੜਾ ਆ ਉਹ ਬਣ ਚੁੱਕਿਆ ਆ ਮੋਦੀ ਦੀ ਸਰਕਾਰ ਆਪਣੇ ਆਪ 'ਚ, ਜਿਹਦੇ ਵਿੱਚ 12-13 ਵੱਡੇ ਕਾਰਪੋਰੇਟ ਹਾਊਸ ਜਿਹੜੇ ਨੇ, ਵੱਡੇ ਅਦਾਰੇ ਜਿਹੜੇ ਨੇ ਉਹ ਸ਼ਾਮਲ ਹੋ ਗਏ ਆ। ਕਰੋਨਾ ਤੋਂ ਬਾਅਦ ਸਾਰੇ ਇੰਡਸਟਰੀਲਿਸਟਾਂ ਨੂੰ ਇਹ ਪਤਾ ਲੱਗ ਗਿਆ ਕਿ ਹੋ ਸਕਦਾ ਬੂਟਾਂ ਦੀ ਫੈਕਟਰੀ ਫੇਲ ਹੋ ਜੇ, ਲੋਹੇ ਦੀ ਫੈਕਟਰੀ ਫੇਲ ਹੋ ਜੇ, ਕੱਪੜਾ ਬਣਾਉਣ ਵਾਲੀਆਂ ਫੈਕਟਰੀਆਂ ਫੇਲ ਹੋ ਜਾਣ, ਹੋਟਲ ਇੰਡਸਟਰੀ ਫੇਲ ਹੋ ਜੇ, ਹਰ ਚੀਜ਼ ਫੇਲ ਹੋ ਸਕਦੀ ਹੈ, ਪਰ ਪੂਰੀ ਦੁਨੀਆ ਦੇ ਵਿੱਚ ਰੋਟੀ ਤਾਂ ਲੋਕਾਂ ਨੂੰ ਚਾਹੀਦੀ ਹੈ ਨਾ। ਔਰ ਜਿਹੜੀ ਰੋਟੀ ਲੋਕਾਂ ਨੂੰ ਚਾਹੀਦੀ ਹੈ, ਖਾਣ ਪੀਣ ਦੀਆਂ ਚੀਜ਼ਾਂ ਲੋਕਾਂ ਨੂੰ ਚਾਹੀਦੀਆਂ ਨੇ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਸਿਰਫ ਤੇ ਸਿਰਫ ਕਿਸਾਨ ਤੋਂ ਮਿਲਦੀਆਂ ਨੇ, ਚਾਹੇ ਸਬਜ਼ੀ ਹੈ, ਚਾਹੇ ਫਲ ਫਰੂਟ ਹੈ, ਚਾਹੇ ਕੋਈ ਅਨਾਜ ਹੈ, ਉਹਦੇ ਤੋਂ ਬਿਨਾਂ ਬੰਦਾ ਜਿੰਦਾ ਨਹੀਂ ਰਹਿ ਸਕਦਾ।
ਜੀ।
ਉਹਨਾਂ ਨੇ ਦੇਖਿਆ ਕਿ ਇਹ ਇੱਕ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਤੇ ਜਿਹੜੀ ਕਦੀ ਫੇਲ ਹੀ ਨਹੀਂ ਹੋ ਸਕਦੀ, ਕਿਉਂਕਿ ਬਾਕੀ ਦੀਆਂ ਸਾਰੀਆਂ ਇੰਡਸਟਰੀਆਂ ਦੇ ਵਿੱਚ ਉਸ ਵੇਲੇ ਨੁਕਸਾਨ ਹੋਇਆ ਔਰ ਸਰਕਾਰਾਂ ਨੇ ਉਹਨਾਂ ਦੀਆਂ ਮਾਫੀਆਂ ਵੀ ਕੀਤੀਆਂ।
ਅੱਜ ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਜਿਹੜੇ ਵੱਡੇ ਵੱਡੇ ਅਦਾਰੇ ਹੈਗੇ ਨੇ, ਅੰਬਾਨੀ, ਅਡਾਨੀ ਜਾਂ ਮੋਦੀ ਜਾਂ ਕੋਈ ਹੋਰ, ਉਹਨਾਂ ਨੇ ਫਿਰ ਇਹਨਾਂ ਨੂੰ ਕਿਹਾ, ਕਿਉਂਕਿ ਇਹ ਸ਼ਾਹੂਕਾਰਾਂ ਦੀ ਜਮਾਤ ਹੈ। ਬੇਸਿਕਲੀ ਗੁਜਰਾਤ ਦਾ ਜਿਹੜਾ ਵਿਅਕਤੀ ਹੈ ਨਾ, ਖਾਸ ਤੌਰ ਤੇ ਮੋਦੀ ਤੇ ਅਮਿਤ ਸ਼ਾਹ, ਗੁਜਰਾਤ ਦੇ ਵਿੱਚ ਬਿਜ਼ਨਸਮੈਨ ਬੈਠਾ ਹੈ ਬਹੁਤਾ, ਸਾਰੇ ਦੇਸ਼ ਤੇ ਕਬਜ਼ਾ ਕਰੀ ਬੈਠੇ ਨੇ। ਤੁਸੀਂ 35 ਬਿਜ਼ਨਸਮੈਨਾਂ ਦੀ ਲਿਸਟ ਕੱਢ ਲਓ, ਉਹਦੇ ਚੋਂ 33 ਗੁਜਰਾਤ ਦੇ ਮਿਲਣਗੇ। ਉਹਨਾਂ ਨੂੰ ਪਤਾ ਹੈ ਪੈਸਾ ਕਿੱਥੋਂ ਕਮਾਉਣਾ ਹੈ। ਉਹਨਾਂ ਨੇ ਦੇਖਿਆ ਕਿ ਆਹ ਚੀਜ਼ ਜਿਹੜੀ ਹੈਗੀ ਹੈ, ਸਮੇਂ ਦੇ ਨਾਲ ਆਹ ਚੀਜ਼ ਜਿਹੜੀ ਹੈਗੀ ਇਹਦੀ ਲੋੜ ਹੋ ਸਕਦੀ ਹੈ। ਉਹਨਾਂ ਨੇ ਆਪਣਾ ਰੁੱਖ, ਉਹਨਾਂ ਦੇ ਜਿਹੜੇ ਥਿੰਕ ਟੈਂਕ ਸੀਗੇ, ਉਹਨਾਂ ਨੇ ਉਹਨਾਂ ਨੂੰ ਦੱਸਿਆ ਕਿ ਫੂਡ ਇੰਡਸਟਰੀ ਇੱਕ ਇਹੋ ਜਿਹੀ ਇੰਡਸਟਰੀ ਹੈ ਜਿਹਦੇ ਤੇ ਕਬਜ਼ਾ ਕਰਨ ਦੀ ਲੋੜ ਹੈ। ਔਰ ਇਹ ਛੋਟੀ ਇੰਡਸਟਰੀ ਨਹੀਂ ਗੀ, ਇਹ ਕਈ ਲੱਖ ਹਜ਼ਾਰ ਕਰੋੜ ਦੀ ਇੰਡਸਟਰੀ ਹੈ ਪੂਰੀ ਪੂਰੀ ਦੁਨੀਆ ਦੇ ਵਿੱਚ। ਔਰ ਅੱਜ ਜਿਹੜਾ ਦੁਨੀਆ ਦੇ ਹਾਲਾਤ ਨੇ, ਜੇ ਯੂਕਰੇਨ ਤੇ ਰਸ਼ੀਆ ਦਾ ਯੁੱਧ ਲੱਗਦਾ ਆ, ਤਾਂ ਕਣਕ ਜਿਹੜੀ ਹੈ, ਅੱਜ ਚੌਲ ਜਿਹੜਾ ਆ ਸਾਡਾ, ਉਹ ਜਿਹੜਾ ਹੈਗਾ, ਤੁਸੀਂ ਕਣਕ ਪਾਕਿਸਤਾਨ 'ਚ ਜਾ ਕੇ 4000 ਰੁਪਏ ਕੁਇੰਟਲ ਨੂੰ ਵੇਚ ਲਓ। ਜੇ ਇਹਨਾਂ ਨੇ ਨਹੀਂ ਸਾਡੀ ਕਣਕ ਲੈਣੀ, ਸਾਡਾ ਬਾਰਡਰ ਖੋਲ੍ਹ ਦੇਣ, ਅਸੀਂ ਜਾ ਕੇ ਪਾਕਿਸਤਾਨ ਕਣਕ ਵੇਚ ਦਿੰਨੇ ਆ। ਸਾਡੇ ਇੱਥੋਂ ਦੁੱਗਣੇ ਰੇਟ ਨੂੰ ਵਿਕਦੀ ਆ ਉੱਥੇ। ਸਾਨੂੰ ਜਦੋਂ ਇਹਨਾਂ ਦਾ ਦਿਲ ਕਰਦਾ ਉਦੋਂ ਇੰਪੋਰਟ ਖੋਲ੍ਹ ਦਿੰਦੇ ਨੇ, ਜਦੋਂ ਇਹਨਾਂ ਦੇ ਇੰਡਸਟਰੀਲਿਸਟ ਨੇ ਸਮਾਨ ਵੇਚਣਾ ਹੁੰਦਾ, ਇਹਨਾਂ ਦੇ ਕਾਰਪੋਰੇਟ ਹਾਊਸ ਨੇ। ਜਦੋਂ ਕਿਸਾਨ ਨੇ ਵੇਚਣਾ ਹੁੰਦਾ ਉਦੋਂ ਉਹਨੂੰ ਜਿਹੜਾ ਹੈਗਾ ਆ ਉਹਦੇ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਮਤਲਬ ਉਹ ਨਿਯਮ ਨਹੀਂਗਾ। ਸੋ ਜਿਹੜੀ ਇੰਡਸਟਰੀ ਹੈਗੀ ਹੈ, ਜਿਹੜੇ ਕਾਰਪੋਰੇਟ ਹਾਊਸ ਨੇ, ਉਹ ਚਾਹੁੰਦੇ ਨੇ ਕਿ ਜਿਹੜੀਆਂ ਜ਼ਮੀਨਾਂ ਦੇ ਉੱਤੇ ਅੱਜ 35 ਤੋਂ 40% ਪੰਜਾਬ ਕਰਦਾ ਆ, ਹਰਿਆਣੇ ਦੇ ਵਿੱਚੋਂ ਜਾਂਦਾ ਹੈਗਾ ਆ ਮਤਲਬ 20-25% ਇਹ, ਤੇ ਇਦਾਂ ਹੀ ਯੂਪੀ ਤੇ ਮੱਧਿਆ ਪ੍ਰਦੇਸ਼ ਹੈ। ਉਹ ਚਾਹੁੰਦੇ ਨੇ ਕਿ ਜਿਹੜੀਆਂ ਜ਼ਰਖੇਜ਼ ਜ਼ਮੀਨਾਂ ਹੈਗੀਆਂ ਨੇ, ਜਿਨ੍ਹਾਂ ਚੋਂ ਇੰਨੀ ਵਧੀਆ ਪੈਦਾਵਾਰ ਹੁੰਦੀ ਹੈ, ਇਹਨਾਂ ਜ਼ਮੀਨਾਂ ਤੇ ਕਿਵੇਂ ਕਬਜ਼ਾ ਹੋ ਸਕਦਾ? ਉਹ ਕਾਲੇ ਕਾਨੂੰਨ ਲਿਆਂਦੇ ਸੀ, ਉਹ ਚੱਲੇ ਨਹੀਂ। ਐਮਐਸਪੀ ਨਹੀਂ ਦੇਣਗੇ ਤਾਂ ਕਿਸਾਨਾਂ ਨੂੰ ਅੱਜ ਕੀ ਹੋ ਰਿਹਾ ਆ? ਵੱਧ ਤੋਂ ਵੱਧ ਕੀ ਕਹਿੰਦੇ? ਕਹਿੰਦੇ ਕਿੰਨੀ ਕੀਮਤ ਲੈ ਲੋਗੇ ਕਿਸਾਨ? ਕਿਸਾਨ ਨੂੰ ਇਹ ਆ ਵੀ ਮੇਰੀ ਕੀਮਤ ਜਿਹੜੀ ਹੈਗੀ, ਮੈਨੂੰ ਫਸਲ ਚੋਂ ਤੇ ਕੁਝ ਬਚਦਾ ਨਹੀਂਗਾ, ਮੈਂ ਜ਼ਮੀਨ ਵੇਚ ਕੇ ਕੁਝ ਹੋਰ ਕਰ ਲਾਂ। ਅੱਜ ਰੌਲਾ ਇਸ ਗੱਲ ਦਾ ਕਿ ਕਿਸਾਨੀ ਬਚਾਉਣੀ ਹੈ ਕਿ ਨਹੀਂ ਬਚਾਉਣੀ। ਅੱਜ ਸਾਡਾ ਜਿਹੜਾ ਸਾਡੇ ਬਜ਼ੁਰਗਾਂ ਦਾ ਧੰਦਾ ਸੀ, ਕਿੱਤਾ ਸੀ, ਅਸੀਂ ਉਹਨੂੰ ਬਚਾਉਣਾ ਹੈ ਕਿ ਨਹੀਂ ਬਚਾਉਣਾ? ਅੱਜ ਮੱਧਮ ਕਿਸਮ ਦਾ ਜਾਂ ਛੋਟਾ ਕਿਸਾਨ ਬਚਾਉਣਾ ਹੈ ਕਿ ਨਹੀਂ ਬਚਾਉਣਾ? ਕਾਰਪੋਰੇਟ ਹਾਊਸ ਉਹਨਾਂ ਨੂੰ ਤੰਗ ਕਰਕੇ, ਉਹਨਾਂ ਨੂੰ ਪਰੇਸ਼ਾਨ ਕਰਕੇ, ਉਹਨਾਂ ਤੋਂ ਜ਼ਮੀਨਾਂ ਖਰੀਦ ਕੇ ਇੱਥੇ ਹਜ਼ਾਰਾਂ ਏਕੜ ਦੇ ਇਕੱਠੇ ਫਾਰਮ ਬਣਾ ਕੇ ਫਿਰ ਉਹਦੇ ਵਿੱਚ ਆਪਣੀ ਮਰਜ਼ੀ ਦੀ, ਤੁਸੀਂ ਦੇਖਿਆ ਹੋਊਗਾ ਰਿਲਾਇੰਸ ਵਾਲਿਆਂ ਨੇ ਪਹਿਲਾਂ ਇੱਥੇ ਲੋਕਾਂ ਤੋਂ ਠੇਕੇ ਤੇ ਜ਼ਮੀਨਾਂ ਲਈਆਂ, ਫਿਰ ਹੋਰ ਕੀਤਾ, ਉਹ ਕਹਿੰਦੇ ਫਿਰ ਆਪਣੀ ਹੀ ਕਰ ਲਓ ਯਾਰ।
ਔਰ ਉਹਦੇ ਵਿੱਚੋਂ ਜਦੋਂ ਉਹ ਬੀਜਣਗੇ, ਅੱਜ ਤੇ ਇਹ ਲੱਗਦਾ ਕਿ ਕਿਸਾਨ ਮਾਰਿਆ ਜਾਊਗਾ, ਕੱਲ ਨੂੰ ਹਿੰਦੁਸਤਾਨ ਦਾ ਹਰ ਵਿਅਕਤੀ ਮਾਰਿਆ ਜਾਊਗਾ, ਅੱਜ ਛੋਟਾ ਦੁਕਾਨਦਾਰ ਵੀ ਮਾਰਿਆ ਜਾਊਗਾ। ਅੱਜ ਕਈ ਵਾਰੀ ਸ਼ਹਿਰਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਕਿਸਾਨ ਐਵੇਂ ਰੌਲਾ ਪਾਈ ਜਾਂਦੇ ਨੇ। ਭਾਈ, ਜਿਹੜੀ ਇਹ ਪੰਜਾਬ ਦੇ ਵਿੱਚ ਅੱਜ ਸਾਡਾ ਜਿਹੜਾ ਦੁਕਾਨਦਾਰ ਵੀ ਪ੍ਰਫੁੱਲਤ ਹੈ ਨਾ, ਜਿਹੜੀ ਸਾਡਾ ਬਿਜ਼ਨਸ ਹੈ, ਜੇ ਕਿਸਾਨਾਂ ਕੋਲੇ ਪੈਸਾ ਹੁੰਦਾ ਹੈ, ਜਿਹੜਾ ਤਕਰੀਬਨ 60-70 ਹਜ਼ਾਰ ਕਰੋੜ ਰੁਪਈਆ ਸਾਡੇ ਪੰਜਾਬ ਦੀ ਕਿਸਾਨੀ ਦਾ, ਤੇ ਤੋਂ ਇਹ ਇਕੱਲਾ ਇਹ ਝੋਨੇ, ਜੀਰੀ ਤੇ ਕਣਕ ਦਾ ਹੁੰਦਾ। ਜੇ ਸਬਜ਼ੀਆਂ ਦਾ ਨਾਲ ਮਿਲਾ ਲਈਏ, ਫਲਾਂ ਦਾ ਮਿਲਾ ਲਈਏ, ਤਾਂ ਤਕਰੀਬਨ 1 ਲੱਖ ਹਜ਼ਾਰ ਕਰੋੜ ਤੋਂ ਉੱਤੇ ਦਾ ਜਿਹੜਾ ਬਿਜ਼ਨਸ ਹੈ ਉਹ ਸਿਰਫ ਤੇ ਸਿਰਫ ਕਿਸਾਨੀ ਨਾਲ ਸੰਬੰਧਿਤ ਹੈ। ਉਹ ਬਿਜ਼ਨਸ ਦਾ ਪੈਸਾ ਜਦੋਂ ਕਿਸਾਨ ਦੇ ਕੋਲੇ ਆਉਂਦਾ, ਇਹ ਕੱਪੜਾ ਖਰੀਦਣ ਜਾਂਦਾ, ਇਹ ਜੁੱਤੀਆਂ ਲੈਣ ਜਾਂਦੇ ਆ, ਇਹੀ ਕੋਈ ਹੋਰ ਘਰ ਦਾ ਸਮਾਨ ਲੈਣ ਜਾਂਦੇ ਆ, ਤਾਂ ਇਹ ਦੁਕਾਨਾਂ ਦਾ ਸਰਕਲ ਉਹਦੇ ਨਾਲ ਚੱਲਦਾ ਆ। ਜਿੱਦਣ ਕਿਸਾਨੀ ਮਰ ਗਈ, ਦੁਕਾਨਦਾਰਾਂ ਨੂੰ ਬੜੀ ਮੈਂ ਇਹ ਵੀ ਦੱਸਣਾ ਚਾਹੁੰਦਾ ਆ ਕਿ ਉਹ ਆਪਣੇ ਆਪ ਨੂੰ ਸੰਭਾਲ ਲੈਣ। ਇਹ ਵੱਡੇ ਵੱਡੇ ਕਾਰਪੋਰੇਟ ਹਾਊਸਾਂ ਦੇ, ਅੱਜ ਅੰਬਾਨੀ ਦੇ ਆਪਣੇ ਸਟੋਰ ਨੇ, ਅਡਾਨੀ ਦੇ ਆਪਣੇ ਸਟੋਰ ਨੇ, ਦੂਜੇ ਕਾਰਪੋਰੇਟ ਹਾਊਸਾਂ ਦੇ ਆਪਣੇ ਸਟੋਰ ਨੇ। ਫਿਰ ਤੁਹਾਡੀਆਂ ਦੁਕਾਨਾਂ 'ਚੋਂ ਕਿਸੇ ਨੇ ਨਹੀਂ ਲੈਣਾ। ਉਹਨਾਂ ਨੇ ਕਹਿਣਾ ਆ ਵੀ ਭਾਈ ਸਾਡੇ ਸਟੋਰਾਂ ਦੇ ਉੱਤੇ ਤੁਹਾਡੇ ਨਾਲੋਂ ਸਸਤਾ ਰੇਟ ਦੇ ਉੱਤੇ ਅਸੀਂ ਜਿਹੜੀ ਹੈਗੀ ਆ ਚੀਜ਼ ਦੇ ਰਹੇ ਆ। ਔਰ ਉਹ ਚੀਜ਼ ਵੀ ਅੰਬਾਨੀ ਤੇ ਅਡਾਨੀ ਤੋਂ ਜਦੋਂ ਦੁਕਾਨਦਾਰ ਨੂੰ ਲੈਣੀ ਪੈਣੀ ਹੈ, ਉਹਨਾਂ ਨੇ ਮਹਿੰਗੀ ਦੇਣੀ ਹੈ ਤੇ ਆਮ ਵਿਅਕਤੀ ਪਿਸੂਗਾ। ਅੱਜ ਰੇਟ ਜਿਹੜਾ ਨਹੀਂ ਵੱਧਦਾ ਆਟੇ ਦਾ, ਅੱਜ ਰੇਟ ਜਿਹੜਾ ਨਹੀਂ ਵੱਧਦਾ ਚੀਨੀ ਦਾ, ਅੱਜ ਰੇਟ ਜਿਹੜਾ ਨਹੀਂ ਵੱਧਦਾ ਚੌਲ ਦਾ, ਅੱਜ ਰੇਟ ਜਿਹੜਾ ਨਹੀਂ ਵੱਧਦਾ ਮੱਕੀ ਦਾ, ਅੱਜ ਰੇਟ ਜਿਹੜਾ ਨਹੀਂ ਵੱਧਦਾ, ਮਤਲਬ ਬਹੁਤ ਜ਼ਿਆਦਾ ਨਹੀਂ ਵੱਧਦਾ ਆਲੂ ਦਾ, ਫਿਰ ਉਹ ਮਰਜ਼ੀ ਨਾਲ ਲਾਇਆ ਕਰਨਗੇ। ਉਹ ਡਿਮਾਂਡ ਐਂਡ ਸਪਲਾਈ ਦੇ ਤਹਿਤ ਫਸਲ ਬੀਜਿਆ ਕਰਨਗੇ। ਪਹਿਲਾਂ ਤੁਹਾਡੀ ਡਿਮਾਂਡ ਵਧਾ ਦੇਣਗੇ, ਸਪਲਾਈ ਘਟਾ ਦੇਣਗੇ, ਫਿਰ ਤੁਹਾਡਾ ਰੇਟ ਵਧਾ ਦੇਣਗੇ ਔਰ ਫਿਰ ਤੁਹਾਨੂੰ ਵੱਧ ਰੇਟ ਤੇ ਵੇਚਣਗੇ। ਕਿਸਾਨ ਕੀ ਕਹਿੰਦਾ ਆ? ਕਿਸਾਨ ਕਹਿੰਦਾ ਯਾਰ ਮੇਰੀ ਜਿਹੜੀ ਫਸਲ ਹੈ, ਜਿੱਡੀ ਮੈਂ ਉਹਦੇ ਤੇ ਲਾਗਤ ਲਾਉਣਾ, ਮੈਨੂੰ 50% ਨਾਲ ਦੇ ਦਿਓ। ਹੁਣ 50% ਅਗਲਾ ਕਹੂਗਾ ਲਾਗਤ ਲਾਈ ਹੈ, 50% ਕਾਹਦੀ? ਯਾਰ ਜਿਹਦੀ ਕੋਲੇ ਜ਼ਮੀਨ ਹੈ, ਕੀ ਉਹਦੀ ਜ਼ਮੀਨ, ਆਪਾਂ ਕੋਈ ਵੀ ਪੈਸਾ ਬੈਂਕ ਦੇ ਵਿੱਚ ਰੱਖਦੇ ਹਾਂ, ਪੈਸੇ ਦਾ ਵਿਆਜ ਨਹੀਂ ਮਿਲਦਾ ਆਪਾਂ ਨੂੰ? ਤੇ ਜ਼ਮੀਨ ਦਾ ਕੀ ਦੇ ਰਹੇ ਹੋ? ਉਹ ਤੇ ਉਹਦੀ ਮਿਹਨਤ ਦੇ ਰਹੇ ਹੋ। ਵਿਆਜ ਕਮ ਮਿਹਨਤ ਮਿਲਾ ਕੇ 50% ਜ਼ਿਆਦਾ ਮੰਗ ਰਿਹਾ। ਕੀ ਮੰਗ ਰਿਹਾ ਉਹ? ਕਿੰਨੇ ਕੁ ਪੈਸੇ ਮੰਗ ਰਿਹਾ ਉਹ? ਤੁਸੀਂ ਜੇ ਆਪਣੇ 8-8 ਹਜ਼ਾਰ ਦੇ ਕਰੋੜ ਦੇ ਦੋ ਦੋ ਜਹਾਜ਼ ਪ੍ਰਧਾਨ ਮੰਤਰੀ ਲੈ ਸਕਦਾ ਹੈ, ਜੇ 10 ਲੱਖ ਹਜ਼ਾਰ ਕਰੋੜ ਰੁਪਈਆ ਤੁਸੀਂ ਕਾਰਪੋਰੇਟ ਹਾਊਸਾਂ ਦਾ ਮਾਫ ਕਰ ਸਕਦੇ ਹੋ, ਤੁਸੀਂ ਹਰ ਤਰੀਕੇ ਦੇ ਨਾਲ ਮਤਲਬ ਹੋਰ ਵੱਡੇ ਵੱਡੇ ਅਦਾਰੇ ਜਿਹੜੇ ਹੈਗੇ ਨੇ ਉਹਨਾਂ ਦੀਆਂ ਮਾਫੀਆਂ ਕਰ ਸਕਦੇ ਹੋ। ਉਹਨਾਂ ਨੂੰ ਤੁਸੀਂ ਕਹਿੰਦੇ ਹੋ ਜੀ ਤੁਹਾਨੂੰ ਅਸੀਂ ਬਹੁਤ ਸਸਤੇ ਰੇਟ ਤੇ ਲੋਨ ਦੇ ਦਿੰਦੇ ਹਾਂ, ਤੁਸੀਂ ਇੰਡਸਟਰੀ ਲਾਓ। ਤੁਸੀਂ ਇੰਡਸਟਰੀ ਚਲਾਉਣ ਵਾਸਤੇ ਉਹਨਾਂ ਨੂੰ ਮਾਲ ਖਰੀਦਣ ਵਾਸਤੇ। ਕਿਸਾਨ ਨੂੰ ਕੀ ਕਰਦੇ ਹੋ? ਇੱਕ ਟਰੈਕਟਰ ਵੀ ਨਵਾਂ ਲੈਣਾ ਹੋਵੇ ਨਾ, ਬੈਂਕ ਤੋਂ ਵਿਆਜ ਜਿਹੜਾ ਹੈ ਨਾ, ਉਹ ਵਿਆਜ ਦਰ ਵਿਆਜ ਲੱਗਦਾ ਉਹਨੂੰ।
ਸੋ ਇਸ ਕਰਕੇ ਜੇ ਕਿਸਾਨ ਨੂੰ ਬਚਾਉਣਾ ਹੈ ਤਾਂ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਮਿਲ ਕੇ ਸੰਘਰਸ਼ ਕਰਨਾ ਪਊਗਾ। ਅੱਜ ਮੈਂ ਖਾਸ ਤੌਰ ਤੇ ਜਿੱਥੇ ਫਤਿਹਗੜ੍ਹ ਸਾਹਿਬ ਦੇ ਆਪਣੇ ਸਾਰੇ ਸਾਥੀ ਜਿਹੜੇ ਅੱਜ ਇਸ ਮਾਰਚ 'ਚ ਸ਼ਾਮਲ ਹੋਏ ਨੇ, ਉਹਨਾਂ ਦਾ ਧੰਨਵਾਦ ਕਰਦਾ। ਖਾਸ ਤੌਰ ਤੇ
ਪੰਜਾਬ ਸਰਕਾਰ ਦਾ ਰੋਲ ਕਿਵੇਂ ਦੇਖਦੇ ਹੋ? ਪੰਜਾਬ ਸਰਕਾਰ।
ਪੰਜਾਬ ਸਰਕਾਰ ਜਿਹੜੀ ਹੈ ਉਹ ਬਿਲਕੁਲ ਮੋਦੀ ਤੇ ਅਮਿਤ ਸ਼ਾਹ ਦੇ ਪੈਰਾਂ 'ਚ ਵਿਛ ਚੁੱਕੀ ਹੈ। ਜਿਹੜੀ ਸਰਕਾਰ ਆਪਣੀ ਧਰਤੀ ਤੇ ਹੋਏ ਕਤਲ ਦਾ ਮੁਕੱਦਮਾ ਨਹੀਂ ਦਰਜ ਕਰ ਸਕਦੀ, ਇੱਕ ਨੌਜਵਾਨ ਦਾ ਕਤਲ ਹੋਇਆ ਹੋਵੇ, ਸਾਡੀ ਸਰਜ਼ਮੀਨ ਦੇ ਉੱਤੇ ਹੋਇਆ ਹੋਵੇ ਤੇ ਉਹਦਾ ਕਤਲ ਦਾ ਮੁਕੱਦਮਾ ਸਾਡੀ ਸਰਕਾਰ FIR ਨਾ ਅਜੇ ਤੱਕ ਕਰ ਸਕੇ, ਇਦੋਂ ਨਿਕੰਮੀ ਸਰਕਾਰ ਕੀ ਹੋ ਸਕਦੀ ਹੈ? ਕੀ ਨਿਆਂ ਚਾਹੋਗੇ ਤੁਸੀਂ? ਯਾਰ ਮੈਂ ਕਹਿੰਦਾ ਆ ਤੁਸੀਂ ਪਰਚਾ ਦਰਜ ਕਰੋ, ਇਨਕੁਆਇਰੀਆਂ ਹੋਣਗੀਆਂ। ਜਿਹੜਾ ਸਾਡਾ ਕਾਨੂੰਨ ਕਹਿੰਦਾ ਆ, ਉਹ ਕਹਿੰਦਾ ਫਸਟ ਇਨਫੋਰਮੇਸ਼ਨ ਰਿਪੋਰਟ, FIR ਦਾ ਮਤਲਬ ਹੈ ਫਸਟ ਇਨਫੋਰਮੇਸ਼ਨ, ਪਹਿਲੀ ਰਿਪੋਰਟ ਦਰਜ ਕਰਨਾ ਸਾਡਾ ਫਰਜ਼ ਬਣਦਾ। ਪਹਿਲੀ ਰਿਪੋਰਟ 'ਚ ਕੋਈ ਝੂਠ ਵੀ ਬੋਲ ਜਾਵੇ, ਤੁਹਾਨੂੰ ਦਰਜ ਕਰਨਾ ਫਰਜ਼ ਬਣਦਾ। ਉਸ ਤੋਂ ਬਾਅਦ ਤੁਸੀਂ ਉਹਦੀ ਇਨਕੁਆਇਰੀ ਕਰਨੀ ਹੈ, ਜਾਂਚ ਕਰਨ ਤੋਂ ਬਾਅਦ ਉਹਦਾ ਤੁਹਾਡਾ ਜਿਹੜਾ ਹੈਗਾ ਚਲਾਨ ਪੇਸ਼ ਹੋਣਾ ਆ। ਉਹ ਯਾਰ ਤੁਸੀਂ ਇੰਨੇ ਡਰ ਗਏ ਕਿ ਤੁਸੀਂ ਜਿਹੜੀ ਉਹਦੀ FIR ਹੈ ਉਹ ਹੀ ਨਹੀਂ ਕਰ ਸਕਦੇ। ਇਦੋਂ ਘਟੀਆ ਤੇ ਇਦੋਂ ਮਤਲਬ ਨਿਕੰਮੀ ਸਰਕਾਰ ਕਿਹੜੀ ਹੋ ਸਕਦੀ ਹੈ? ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਆ, ਉਤਰ ਆ ਥੱਲੇ ਉਹ ਜਿਹੜੀ ਡਰਾਮੇ ਵਾਲੀ ਸਟੇਜ ਤੋਂ, ਉਹ ਜਿਹੜਾ ਡਰਾਮਾ ਕਰਨ ਵਾਲਾ ਸੀਗਾ ਨਾ ਐਕਟਰ ਭਗਵੰਤ ਮਾਨ, ਉਤਰ ਆ ਥੱਲੇ। ਲੋਕਾਂ ਨੇ ਤੈਨੂੰ ਬੜਾ ਵੱਡਾ ਫਤਵਾ ਦਿੱਤਾ ਆ ਔਰ ਉਸ ਫਤਵੇ ਦਾ ਤੂੰ ਨਾ ਲੋਕਾਂ ਦਾ ਇਵਜ਼ਾਨਾ ਵਾਪਸ ਕਰ। ਅੱਜ ਕਿਸਾਨਾਂ ਦੇ ਨਾਲ ਖੜੇ ਹੋ ਕੇ ਇਹਨਾਂ ਦੀ ਮਦਦ ਕਰ ਔਰ ਆਪਣੀ ਜਿਹੜੀ ਕਿਸਾਨੀ ਚੋਂ ਤੂੰ ਪੈਦਾ ਹੋਇਆ, ਜਿਹੜੀ ਮਿੱਟੀ ਚੋਂ ਪੈਦਾ ਹੋਇਆ, ਉਸ ਮਿੱਟੀ ਦੀ ਕੀਮਤ ਅਦਾ ਕਰ। ਇਹਦੇ ਨਾਲ ਨਾਲ ਮੈਂ ਪਹਿਲਾਂ ਕਹਿ ਰਿਹਾ ਸੀਗਾ ਕਿ ਜਿਹੜੇ ਵੀ ਕਿਸਾਨ ਵੀਰ ਅੱਜ ਇਸ ਮਾਰਚ ਦੇ ਵਿੱਚ ਆਏ ਨੇ, ਸਮੁੱਚੇ ਉਹਨਾਂ ਦਾ ਮੈਂ ਜਿੱਥੇ ਧੰਨਵਾਦ ਕਰਦਾ, ਇੱਕ ਬਹੁਤ ਵੱਡਾ ਧੰਨਵਾਦ ਮੈਂ ਸਾਰੀ ਸਮੁੱਚੀ ਫਤਿਹਗੜ੍ਹ ਸਾਹਿਬ ਦੀ ਸਾਧ ਸੰਗਤ ਦਾ ਕਰਦਾ ਆ, ਸਾਰੀ ਟੀਮ ਦਾ ਕਰਦਾ ਆ, ਜਿਹੜੀ ਸਾਡੀ ਬਲਾਕ ਪ੍ਰਧਾਨ ਸਾਡੇ ਗੁਰਮੁਖ ਸਿੰਘ ਪੰਡਰਾਲੀ ਜੀ ਤੇ ਉਹਨਾਂ ਦੇ ਸਾਥੀ ਜਿੰਨੇ ਹੈਗੇ ਨੇ, ਉਹ ਸਾਰੇ ਰਲ ਕੇ ਕੱਲੇ ਕੱਲੇ ਪਿੰਡਾਂ ਦੇ ਵਿੱਚੋਂ ਜੋ ਡਿਊਟੀਆਂ ਬੰਨ੍ਹ ਕੇ ਉਹ ਲੰਗਰ ਦੀ ਸੇਵਾ ਨਿਭਾ ਰਹੇ ਨੇ। ਸਾਡੇ ਬਲਾਕ ਦੇ ਪ੍ਰਧਾਨ ਸਰਦਾਰ ਓਂਕਾਰ ਸਿੰਘ ਜੀ ਨੇ, ਦੋ ਪ੍ਰਧਾਨ ਨੇ ਸਾਡੇ, ਬਾਕੀ ਸਾਡੇ ਸਾਰੇ, ਮੈਂ ਸਾਰਿਆਂ ਦੇ ਨਾਵਾਂ ਦੀ ਤਫਸੀਲ 'ਚ ਨਾ ਜਾਂਦਾ ਹੋਇਆ ਕਿਉਂਕਿ ਨਾਂ ਸਾਰੇ ਹੀ ਇੰਪੋਰਟੈਂਟ ਨੇ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਆ, ਜਿੱਥੇ ਮੈਂ ਧੰਨਵਾਦ ਕਰਦਾ ਕਿ ਉਹ ਲੰਗਰ ਦੀ ਸੇਵਾ ਉਹ ਬੜੀ ਵਧੀਆ ਤਰੀਕੇ ਨਾਲ ਸ਼ੰਭੂ ਬਾਰਡਰ ਦੇ ਉੱਤੇ ਪਿਛਲੇ ਤਕਰੀਬਨ 15 ਦਿਨਾਂ ਤੋਂ ਨਿਭਾ ਰਹੇ ਨੇ ਔਰ ਉਹਦੇ ਵਿੱਚ ਸਾਰੀ ਫਤਿਹਗੜ੍ਹ ਸਾਹਿਬ ਦੀ ਸੰਗਤ ਜਿਹੜੀ ਹੈ ਸੰਗਤੀ ਰੂਪ ਦੇ ਵਿੱਚ ਉਹਦੇ ਵਿੱਚ ਆਪਣਾ ਜਿਹੜਾ ਯੋਗਦਾਨ ਪਾ ਰਹੀ ਹੈ। ਔਰ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਅਪੀਲ ਕਰਦਾ ਆ ਕਿ ਸਾਡਾ ਫਰਜ਼ ਬਣਦਾ ਆ ਕਿ ਅਸੀਂ ਕਿਸਾਨੀ ਇਸ ਅੰਦੋਲਨ ਦੇ ਨਾਲ ਖੜੇ ਹੋ ਕੇ ਡਟ ਕੇ ਆਪਣਾ ਜਿਹੜਾ ਹੈਗਾ ਆ ਉਹਨਾਂ ਦੇ ਨਾਲ ਸਾਥ ਦਈਏ ਔਰ ਇੱਕ ਤਰ੍ਹਾਂ ਦੇ ਗੈਰ ਸਿਆਸੀ ਤੌਰ ਦੇ ਉੱਤੇ ਅਸੀਂ ਆਪਣਾ ਸਾਰਾ ਇਹ ਏਜੰਡਾ ਰੱਖ ਕੇ, ਕਿਉਂਕਿ ਅਸੀਂ ਕਿਸਾਨ ਵੀ ਹਾਂ, ਜੋ ਕਿਸਾਨ ਜਥੇਬੰਦੀਆਂ ਦਾ ਫੈਸਲਾ ਹੁੰਦਾ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ। ਔਰ ਮੈਂ ਫਿਰ ਜਿੱਥੇ ਅਪੀਲ ਕਰਦਾ ਆ ਸਾਰੇ ਆਪਣੇ ਪੰਜਾਬ ਦੇ ਵਾਸੀਆਂ ਨੂੰ, ਉਹ ਚਾਹੇ ਕਿਸਾਨ ਹੈ, ਚਾਹੇ ਕਿਸਾਨ ਨਹੀਂ ਹੈਗਾ, ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਬਿਜ਼ਨਸਮੈਨ ਹੈ, ਇਹ ਪੰਜਾਬ ਤਾਂ ਹੀ ਬਚੂਗਾ ਜੇ ਕਿਸਾਨੀ ਬਚੂਗੀ। ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਔਰ ਜਿਹੜਾ ਕੋਈ ਵਿਅਕਤੀ ਬਹੁਤਾ ਜ਼ਿਆਦਾ ਉਸ ਮੋਦੀ ਦੇ ਲਾਰਿਆਂ ਦੇ ਵਿੱਚ ਹੈ, ਘੱਟੋ ਘੱਟ ਆਪਣੇ ਆਪਣੇ ਜਿਹੜੀ ਟਾਹਣੀ ਤੇ ਬੈਠਾ ਹੋਇਆ ਉਹ ਉਸ ਟਾਹਣੀ ਨੂੰ ਵੱਢ ਲੇਗਾ ਤਾਂ ਗਿਰੂਗਾ ਟਾਹਣੀ ਉਦੋਂ ਹੀ ਵੱਢੀ ਜਾਣੀ ਜਦੋਂ ਪੰਜਾਬ ਦਾ ਭਾਈਚਾਰਕ ਸਾਂਝ ਜਿਹੜੀ ਹੈ, ਜਿਹੜੀ ਬਹੁਤ ਸਮਿਆਂ ਤੇ ਵੱਖ-ਵੱਖ ਲੋਕਾਂ ਨੇ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਸ ਭਾਈਚਾਰਕ ਸਾਂਝ ਨੂੰ ਅਸੀਂ ਪੰਜਾਬੀਅਤ ਦੇ ਨਾਂ ਦੇ ਥੱਲੇ ਸਾਂਭ ਕੇ ਰੱਖਿਆ, ਉਹਦੀ ਰਾਖੀ ਕੀਤੀ ਹੈ।
ਜੀ।
ਅੱਜ ਵੀ ਉਸੇ ਤਰੀਕੇ ਨਾਲ ਉਹਦੀ ਰਾਖੀ ਕਰਨ ਦੀ ਜ਼ਰੂਰਤ ਹੈ ਔਰ ਪੰਜਾਬ ਤੇ ਪੰਜਾਬੀਅਤ ਔਰ ਕਿਸਾਨੀ ਨੂੰ ਸਾਂਭਣ ਦੀ ਜ਼ਰੂਰਤ ਹੈ। ਇਹ ਸਾਡਾ ਜਿਹੜਾ ਹੈਗਾ ਆ ਫਰਜ਼ ਬਣਦਾ ਔਰ ਉਹਦੇ ਲਈ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ।
ਇਹ ਸਨ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਦੀ ਲੋੜ ਹੈ, ਤਾਂ ਹੀ ਪੰਜਾਬ ਨੂੰ ਬਚਾਇਆ ਜਾ ਸਕਦਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।